ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ। ਤੇ ਸਾਵਲ ਹੋਰ ਛੋਟਾ ਹੋਣ ਡਿਆ ਹੋਇਆ, ਸਾਵਲ ਮੇਰੇ ਜਿੱਡਾ ਹੋ ਚੱਲਿਆ। ਵੇਖਣ ਨੂੰ ਇੰਜ ਲੱਗਦਾ ਜਿੱਦਾਂ ਸਾਵਲ ਛੋਟਾ ਜਿਹਾ ਹੁੰਦਾ। ਇਹ ਪਹਿਲਾਂ ਸਾਵਲ ਤੁਸੀਂ ਵਰੁਣ ਨੂੰ ਪਾਈ ਹੋਣੀ, ਵੇਖੀ ਹੋਣੀ ਆ ਟੀ-ਸ਼ਰਟ, ਹੁਣ ਸਾਵਲ ਨੂੰ ਪੂਰੀ ਆ ਗਈ ਆ। ਉਸ ਤਰ੍ਹਾਂ ਵੇਖਣ ਤੋਂ ਇੰਜ ਲੱਗਦਾ ਜਿਸ ਤਰ੍ਹਾਂ ਬੱਚੇ ਵਧਦੇ ਨਹੀਂ ਆ, ਪਰ ਬੱਚੇ ਜਿਹੜੇ ਆ ਵਧਦੇ ਆ। ਸਾਨੂੰ ਪਤਾ ਹੀ ਨਹੀਂ ਲੱਗਦਾ, ਕੱਪੜਿਆਂ ਤੋਂ ਪਤਾ ਲੱਗਦਾ ਕਿ ਬੱਚੇ ਵਧੇ ਆ, ਹੈ ਨਾ ਸਾਵਲ?
ਹਾਂਜੀ।
ਤੇ ਸਾਵਲ ਹੁਣ ਹੋ ਗਿਆ ਜੀ ਅੱਠਵੀਂ ਕਲਾਸ 'ਚ।
ਹਜੇ ਨਹੀਂ ਹੋਇਆ।
ਹੈਂ? ਰਿਜ਼ਲਟ ਆ ਗਿਆ ਆ ਤੇ ਆ ਕਹਿੰਦਾ ਹਜੇ ਨਹੀਂ ਹੋ ਗਿਆ। ਉੱਥੇ ਉਹਨਾਂ ਨੇ ਲਿਖ ਵੀ ਦਿੱਤਾ ਆ, ਪ੍ਰਮੋਟ ਹੋ ਗਏ ਜੇ ਤੁਸੀਂ, ਪਰ ਫਿਰ ਵੀ ਹੈ ਨਾ, ਅਜੇ ਪਤਾ ਨਹੀਂ ਵਿਸ਼ਵਾਸ ਨਹੀਂ ਹੋਣ ਡਿਆ।
ਹੋ ਗਿਆ।
ਮੈਂ ਕਿਹਾ ਸ਼ਾਇਦ ਨਹੀਂ ਵਿਸ਼ਵਾਸ ਹੋਣ ਡਿਆ। ਤੇ ਅੱਜ ਮੈਂ ਦੱਸਣ ਲੱਗੀ, ਅਸੀਂ ਨਾ ਵੇਖੋ ਸਾਡੀ ਮੇਥੀ ਅਜੇ ਵੀ ਹੈਗੀ ਆ ਤੇ ਆਹ ਧਨੀਆ ਵੀ ਹੈਗਾ ਆ। ਉੱਧਰੋਂ ਪਾਲਕ ਕੱਲ੍ਹ ਦੀ ਰੁੰਡ ਮਰੁੰਡ ਕਰਤੀ ਆ, ਉਹ ਆਪਾਂ ਬਣਾ ਲਿਆ। ਖੋਲ੍ਹਿਆ ਜੂੜਾ, ਖੋਲ੍ਹਿਆ ਪੁੱਤ ਆਪਣਾ? ਆਏ ਹਾਏ, ਕੀ ਹੋ ਗਿਆ? ਤੇ ਹਾਂ, ਮੇਨ ਆਪਾਂ ਜਿਹੜੀ ਸੀ ਕਿ ਸਾਵਲ ਕਿਹੜੇ, ਸੋ ਵਿੱਚੇ ਕਿਸੇ ਦਾ ਫੋਨ ਆ ਗਿਆ, ਗੱਲ ਮੇਰੀ ਵਿੱਚੇ ਕੱਟੀ ਗਈ, ਮੈਨੂੰ ਪਤਾ ਨਹੀਂ ਲੱਗਾ ਕੀ ਬਣਿਆ। ਸਾਵਲ ਖੇਡੀਆਂ ਕਰਨ ਡਿਆ, ਖੇਡੀਆਂ ਹੈ। ਸਾਵਲ ਦਾ ਟਾਈਮ ਪਾਸ ਨਹੀਂ ਹੋਣ ਡਿਆ, ਸਾਵਲ ਕੀ ਕਰੇ, ਹੈ ਨਾ ਸਾਵਲ? ਤੇ ਮੈਂ ਦੱਸਣਾ ਸੀ ਕਿ ਆਹ ਨਾ ਆਪਾਂ ਬੂਟੇ ਮੰਗਵਾਏ ਅੰਬਾਂ ਦੇ।
ਹਾਂਜੀ।
ਤੇ ਆਹ ਵੀ ਚੱਲ ਪਿਆ ਹਨਾ। ਇਹ ਕਾਫੀ ਮਹਿੰਗੇ ਹੀ ਆ ਸ਼ਾਇਦ ਮੰਗਵਾਏ।
ਮਿਆਜ਼ਾਕੀ।
ਹੈਂ?
ਮਿਆਜ਼ਾਕੀ।
ਮਿਆਜ਼ਾਕੀ?
ਹਾਂਜੀ।
ਇਹਨੂੰ ਕਿਹੋ ਜਿਹੇ ਅੰਬ ਲੱਗਣੇ? ਪਾਪਾ ਨੇ ਦੱਸਿਆ ਹੋਣਾ ਤੁਹਾਨੂੰ। ਤੁਹਾਨੂੰ ਤੇ ਜਿਹੋ ਜਿਹੇ ਅੰਬ ਹੁੰਦੇ ਆ, ਤੇ ਗਮਲੇ 'ਚ ਲੱਗ ਜਾਣਗੇ ਅੰਬ?
ਜਿਹੋ ਜਿਹੇ ਅੰਬ ਹੁੰਦੇ। ਗਮਲੇ 'ਚ ਬਾਅਦ 'ਚ ਇੱਥੇ ਲਾ ਦਾਂਗੇ।
ਹਾਂ, ਮੈਂ ਇੱਥੋਂ ਤੇ ਅੱਗੇ ਵਿਚਾਰਾ ਲੱਗਾ ਇੱਕ ਉਹ ਵਾਲਾ, ਮੈਨੂੰ ਬੂਰ ਪਿਆ ਆ, ਪਤਾ ਨਹੀਂ ਲੱਗਣੇ ਕਿ ਨਹੀਂ ਲੱਗਣੇ। ਲਓ, ਪਾਪਾ ਕਹਿੰਦੇ ਇਹਨੂੰ ਵੱਢ ਦਾਂਗੇ। ਕਿਉਂ ਜੀ? ਪਾਪਾ ਜੀ ਆ ਗਏ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਕਿਵੇਂ ਕਹਿੰਦੇ ਅੰਬ ਲੱਗਣਗੇ ਗਮਲਿਆਂ 'ਚ, ਹੈਂ? ਸੱਚੀ ਲੱਗਣਗੇ? ਲੱਗਦਾ ਨਹੀਂ ਮੈਨੂੰ। ਇੱਕ ਆਹ ਗਮਲੇ 'ਚ ਲਾ ਲਿਆ, ਇੱਕ ਇੱਧਰ ਲਾ ਲਿਆ। ਆਹ ਵਿੱਚ ਆ ਇਹਨਾਂ ਨੂੰ ਸਾੜ ਹੀ ਲਿਆ, ਇਸ ਤਰ੍ਹਾਂ ਇਹਨਾਂ ਨੂੰ ਲਾਏ ਨੀ। ਕਹਿੰਦੇ ਮੈਂ ਆਪ ਗਮਲੇ ਪਾਇਆ ਆ, ਪਰ ਉਹ ਨਹੀਂ, ਪਰ ਉਹ ਨਹੀਂ ਪਿਆ ਨਾ, ਉਹਨੂੰ ਪਾਉਣ ਵਾਲਾ ਸੜ ਗਿਆ।
ਪਾਣੀ ਖੁਣਾ।
ਹਾਂ।
ਮਰ ਗਿਆ।
ਪਾਇਆ ਤਾਂ ਹੈਗਾ।
ਨਹੀਂ ਪੁੱਤ, ਆ ਪਾਇਆ ਪਰ ਟੇਢਾ ਹੋ ਗਿਆ। ਗਿਆ?
ਗਿਆ।
ਚਲੋ ਜੀ, ਆਹ ਇੱਕ ਬੂਟਾ ਗਿਆ। ਇਹ ਮੰਗਵਾਏ ਤੁਸੀਂ ਕਿੱਥੋਂ ਆ?
ਇਹ ਇੱਧਰ ਝਾੜ ਤੇ ਮਤਲਬ ਕਹਿੰਦਾ ਵੀ ਚੰਗੇ ਭਲਾ ਅੰਬ ਸੀਗਾ ਇਹ।
ਅਸੀਂ ਕੁਛ ਨਹੀਂ ਕੀਤਾ ਇਹਨੂੰ, ਹੁਣ ਸਾਡਾ ਨਾਂ ਨਾ ਲਾਇਓ ਤੁਸੀਂ ਝਾੜ ਤੇ। ਇੱਕ ਆਹ ਮੰਗਾਇਆ ਸੀ, ਬੇਰੀ ਮੰਗਾਈ ਆ, ਇੱਧਰ ਆ ਵੀ ਗਿਆ। ਇੱਕ ਆਹ ਹੈਗਾ ਅਮਰੂਦ ਦਾ, ਇਹ ਥੋੜ੍ਹਾ ਜਿਹਾ ਚੱਲਣ ਡਿਆ। ਤੇ ਇੱਕ ਇਹ ਵੀ ਬੇਰੀ ਮੰਗਾਈ ਆ, ਇਹ ਵੀ ਗਈ। ਇਹ ਆਨਲਾਈਨ ਆਏ ਸਾਰੇ ਪੌਦੇ।
ਹਾਂਜੀ। ਕਿੱਥੋਂ ਮੰਗਾਏ ਤੁਸੀਂ ਇਹ? ਦੂਰੋਂ ਮੰਗਾਏ ਕਿਤੋਂ?
ਹਾਂਜੀ, ਔਨਲਾਈਨ ਨਰਸਰੀ ਤੋਂ ਮੰਗਾਏ ਸੀਗੇ।
ਕਿੱਥੋਂ ਕੁ?
ਔਨਲਾਈਨ ਨਰਸਰੀ ਤੋਂ ਮੰਗਾਏ ਸੀਗੇ ਉਹ, ਬੰਗਾਲ ਤੋਂ ਆਇਆ ਨਰਸਰੀ।
ਬੰਗਾਲ ਤੋਂ ਆਏ ਜੀ ਵੀ ਐਡੀ ਦੂਰੋਂ ਪੌਦੇ, ਤੇ ਹੁਣ ਇਹ ਪਤਾ ਨਹੀਂ ਬਚਣੇ ਕਿ ਨਹੀਂ ਬਚਣੇ ਸਾਰੇ।
ਅੱਸੀ ਵਜੇ ਕਰ ਦਿੰਦੇ ਆ, ਕਰ ਦਿੰਦੇ ਟਰਾਂਸਪਲਾਂਟ।
ਹਾਂਜੀ।
ਆ ਠੀਕ।
ਨਹੀਂ ਤੇ ਇਹ ਆਹ ਵਾਲੇ ਜਿਹੜੇ ਤੁਸੀਂ ਇਹ ਗਮਲਿਆਂ 'ਚ ਹੀ ਰੱਖੋਗੇ ਇੱਥੇ ਹੀ?
ਆ ਚੱਲ ਪਿਆ। ਆ ਦੋਵੇਂ ਨਹੀਂ ਚੱਲੇ, ਮੈਨੂੰ ਲੱਗਦਾ ਨਹੀਂ ਚੱਲ ਪਿਆ।
ਆਹ ਤਾਂ ਚੱਲ ਗਿਆ, ਇਹਦੇ ਪੱਤੇ ਨਿਕਲ ਆਏ ਅਮਰੂਦ ਦੇ, ਇਹਦਾ ਮਤਲਬ ਕਿ ਇਹ ਚੱਲ ਗਿਆ ਹਨਾ।
ਆ ਦੋਵੇਂ, ਆ ਦੋਵੇਂ।
ਨਹੀਂ, ਆ ਦੂਸਰਾ ਤਾਂ ਨਹੀਂ ਆ ਵੀ ਗਿਆ। ਜਿਨ੍ਹਾਂ ਦੀ ਆ ਕੀਤੀ ਨਾ ਅੱਗੇ ਪੇਂਦ, ਉਹ ਨਹੀਂ ਚੱਲੇ ਮੈਨੂੰ ਲੱਗਦਾ।
ਹਾਂਜੀ। ਪਿਓ ਨਹੀਂ, ਪਿਓ ਨਹੀਂ ਚੱਲੀ।
ਇੱਕ, ਦੋ,
ਪੇਂਦ ਕਿ ਪਿਉਂਦ ਹੁੰਦੀ, ਪਤਾ ਨਹੀਂ।
ਕੁਛ ਨਹੀਂ ਕਹਿਣਾ।
ਤਿੰਨ, ਚਾਰ, ਚਾਰ ਨਹੀਂ ਚੱਲੇ।
ਚਾਰ ਨਹੀਂ ਚੱਲੇ।
ਉਹਨਾਂ ਵਿੱਚੋਂ ਇੱਕ ਮੇਰਾ ਬਾਕੀ ਸੀ।
ਹਾਂਜੀ।
ਉਹਨੂੰ ਪਾਇਆ ਨਹੀਂ।
ਕਿਹੜਾ ਗਿਆ? ਤੇ ਪਾਣੀ ਕਾਕਾ ਜੀ ਤੁਸੀਂ ਪਾ ਲਓ ਨਾ।
ਤੇ ਮੈਂ ਕੀ, ਮੈਂ ਵੇਖਦਾ ਹੀ ਨਹੀਂ, ਵੈਸੇ ਸਹੀ ਗੱਲ ਹੈ, ਪਹਿਲੇ ਦੇਖਣਾ ਚਾਹੀਦਾ ਮੈਨੂੰ।
ਮੈਨੂੰ ਤਾਂ ਲੱਗਦਾ ਇਹ ਵੀ ਗਈ ਹੈ।
ਗਈ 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 ਗਈ।
ਨਹੀਂ ਨਹੀਂ, ਹਰਾ ਆ। ਆਹ ਚੀਜ਼ ਤੋਂ ਮੈਂ ਇੱਥੋਂ ਕੀਤਾ ਨਾ। ਓਏ ਮੈਨੂੰ ਭੈਣ ਤਾਂ ਹੁਣ ਸਾਰਿਆਂ ਨੂੰ ਥੋੜਾ ਥੋੜਾ ਪਾ ਦੇ ਵਰੁਣ, ਸਾਵਲ ਵਰੁਣ ਦੀ ਯਾਦ ਆਉਂਦੀ ਹੈ।
ਬਹੁਤ ਆ, ਬਹੁਤ ਆ।
ਇੰਨਾ ਬੜਾ।
ਹੂੰ।
ਬਸ ਬਸ, ਥੋੜਾ ਥੋੜਾ ਕਰਕੇ ਸਾਰਿਆਂ ਨੂੰ ਪਾ ਦੋ।
ਬਾਬਾ ਜੀ, ਉਹ ਪਾਈਪ ਠੀਕ ਕਰਿਓ, ਮੱਛਰ ਆਣੇ ਜੀ।
ਇੰਨੀ ਦੂਰੋਂ ਵਿਚਾਰੇ ਮੰਗਾਏ ਵੀ ਆ ਤੇ ਐਵੇਂ ਹੀ ਖਰਾਬ ਹੀ ਕਰ ਲਏ ਤੁਸੀਂ। ਇਹ ਤਾਂ ਨਹੀਂ ਚੱਲਣੇ ਹੁਣ ਜਿਹੜੇ ਸੁੱਕ ਗਏ ਕਿ ਚੱਲ ਜਾਣਗੇ? ਹਾਂਜੀ।
ਹਾਂਜੀ।
ਮੈਂ ਜਿਹੜੇ ਸੁੱਕ ਗਏ ਉਹ ਚੱਲ ਜਾਣਗੇ?
ਸੁੱਕ ਗਏ, ਉਹ ਨਹੀਂ ਚੱਲਣੇ।
ਗਏ ਬਸ।
ਹਾਂਜੀ।
ਜਿੱਦਾਂ ਉਹ ਬੇਰੀ ਵੀ ਸੁੱਕੀ ਆ, ਪਰ ਉਹ ਹੈ ਤੇ ਥੱਲਿਓਂ ਹਰੀ ਆ ਜੇ। ਉਹਨੂੰ ਮੈਂ ਮਾੜਾ ਜਿਹਾ ਖਰੁੰਡ ਕੇ ਵੇਖਿਆ।
ਉੱਪਰੋਂ ਹਰੀ ਹੋਣੀ ਚਾਹੀਦੀ ਹੈ ਨਾ, ਆਹ ਚੀਜ਼ ਜਿਹੜੀ ਆ ਹਰੀ ਹੋਣੀ ਚਾਹੀਦੀ ਹੈ। ਆਹ ਚੀਜ਼ ਨਹੀਂ ਹਰੀ ਹੈਗੀ।
ਅੱਛਾ। ਹਾਂਜੀ।
ਆਹ ਚੀਜ਼ ਨਹੀਂ ਹਰੀ ਹੈਗੀ।
ਅੱਛਾ, ਤੇ ਫਿਰ ਗਈ ਸਮਝੋ।
ਹੂੰ।
ਚਲੋ ਜੀ, ਤੇ ਫਿਰ ਪਾਣੀ ਪਾਉਣ ਦਾ ਵੀ ਨਹੀਂ ਵਿਚਾਰੀ ਨੂੰ ਕੋਈ ਫਾਇਦਾ।
ਹਾਂ, ਰਹਿਣ ਤੋਂ, ਪਾਣੀ ਨਹੀਂ ਪਾਉਣਾ ਚਾਹੀਦਾ।
ਪਾਣੀ ਵੀ ਨਹੀਂ ਪਾਉਣਾ ਚਾਹੀਦਾ।
ਪਾਣੀ ਤਾਂ ਸਾਡਾ ਫਰਜ਼ ਹੀ ਬਣਦਾ ਨਾ ਪਾਉਣਾ।
ਹੋ ਸਕਦਾ ਉਹ ਤੁਰ ਪਏ, ਕੋਈ ਪਤਾ ਨਹੀਂ ਹੁੰਦਾ, ਤੁਰ ਵੀ ਸਕਦੀ ਆ।
ਚਾਹੇ ਹਾਂ, ਤੁਰ ਵੀ ਸਕਦੀ ਹੈ।
ਸਾਵਲ ਧਿਆਨ ਨਾਲ ਪੁੱਤ।
ਇਹਨੂੰ ਕਿਤੇ ਕਿਤੇ ਰੱਖ ਦੋ ਉੱਥੇ ਜਿੱਥੇ।
ਸਾਵਲ, ਹੁਣ ਜਿੰਨੀ ਦਿਨ ਛੁੱਟੀਆਂ ਤੇਰੀ ਡਿਊਟੀ ਆ ਸਾਰੇ ਪੌਦਿਆਂ ਨੂੰ ਪਾਣੀ ਪਾਉਣ ਦੀ।
ਪਾਈਪ, ਪਾਈਪ ਕਰਿਓ।
ਪਾਈਪ ਪਾਈਪ ਹੀ ਕਰੀਏ।
ਇੱਧਰ ਨੂੰ ਕਰਿਓ।
ਆਪਣੇ ਆਪ ਹੀ ਆਈ ਜਾਣੀ ਆ ਪਾਈਪ, ਇੱਧਰ ਕਿੱਧਰ ਕਰਨੀ ਆ, ਆਪਣੇ ਆਪ ਹੀ ਆਈ ਜਾਣੀ ਆ।
ਕਿਵੇਂ ਦਾ ਰਿਹਾ ਤੇਰਾ ਸਕੂਲ ਬੇਟਾ?
ਵਧੀਆ।
ਅੱਛਾ। ਇੱਕਦਮ।
ਕੀ ਆਂਹਦੇ?
ਫੁਲਕਾ ਬਣਾਵਾਂ?
ਹਾਂਜੀ, ਬਣਾਓ।
ਬਣਾਵਾਂ? ਓ ਮੇਰੇ ਤੇ ਪਾਣੀ ਨਾ ਪਾਈਂ ਸਾਵਲ। ਕੀ ਕਰਨਾ?
ਮੈਂ ਥੋੜ੍ਹਾ ਨਾ ਪਾਇਆ।
ਕਿੰਨੇ ਪਾਇਆ? ਚਲੋ ਜੀ, ਸਾਰਿਆਂ ਨੂੰ ਪਾ ਦਿਓ ਹੁਣ। ਆਹ ਵੇਖੋ ਧਨੀਆ ਕਿੱਡਾ। ਗੋਡੀ ਕਰਨ ਵਾਲੀ ਹੋਈ। ਸਾਰੇ ਗਮਲੇ ਇਸ ਤਰ੍ਹਾਂ ਹੀ ਹੁਣ ਨਾ, ਕਾਫੀ ਦੇ ਪੁਰਾਣੇ ਗਮਲੇ ਆ ਤੇ ਸਾਰੇ ਫਟ ਜਿਹੇ ਗਏ ਆ ਬੂਟਿਆਂ ਦੇ ਨਾਲ, ਹੁਣ ਚੇਂਜ ਕਰਨ ਵਾਲੇ ਹੋਏ। ਸੋ ਸਾਵਲ ਦੇ ਨਾਲ ਇੱਧਰ ਉੱਧਰ ਟਾਈਮ ਪਾਸ ਕਰਦੇ ਰਹੀਦਾ ਹੈ ਬਸ। ਸਾਵਲ ਦਾ ਟਾਈਮ ਪਾਸ ਨਹੀਂ ਵਿਚਾਰੇ ਦਾ ਹੋਣ ਡਿਆ। ਇਹ ਚਾਹੁੰਦਾ ਹੈ ਕਿ ਮੈਨੂੰ ਨਾਨਕੇ ਲੈ ਜਾਓ। ਤੇ ਦੇਖੋ, ਇੱਕ ਦੋ ਦਿਨਾਂ ਤੱਕ ਆਪਾਂ ਨਾਨਕੇ ਚੱਲ ਜਾਣਾ ਆ, ਸਾਵਲ ਨੂੰ ਛੱਡ ਆਉਣਾ ਆ। ਸੋ ਜੇ ਮੈਂ ਬੂਟਿਆਂ ਨੂੰ ਤੇ ਮੈਂ ਸਾਰੇ ਆਲੇ ਦੁਆਲੇ ਵੇਖਦੀ ਵੀ ਕੋਈ ਕੰਧਾਂ ਤਾਂ ਨਹੀਂ ਗਿੱਲੀਆਂ, ਗੰਦੀਆਂ ਹੋਣ ਡਈਆਂ ਜਾਂ ਕੁਛ। ਜਦੋਂ ਇਹ ਪਾਉਂਦੇ ਦੋਨੇ ਜਣੇ ਪਾਣੀ ਹੈ ਤੇ ਸਭ ਮਿੱਟੀ ਮੁੱਟੀ ਕੱਢ ਦਿੰਦੇ ਬਾਹਰ, ਜਿੱਧਰ ਨੂੰ ਚੱਲਦਾ ਚੱਲਣ ਦੋ। ਇੱਦਾਂ ਦਾ ਹਿਸਾਬ ਕਿਤਾਬ ਹੈ ਇਹਨਾਂ ਦਾ। ਸੋ ਮੇਰਾ ਮੇਨ ਮਕਸਦ ਇਹੀ ਵਲੌਗ ਬਣਾਉਣ ਦਾ ਕਿ ਆਪਾਂ ਇੰਨੀ ਦੂਰੋਂ ਬੂਟੇ ਮੰਗਾਏ ਆ, ਹੈ ਨਾ, ਔਨਲਾਈਨ ਮੰਗਾਏ ਆ, ਤੇ ਜੇ ਚੱਲ ਜਾਣ ਤੇ ਚੰਗੀ ਗੱਲ ਆ, ਜੇ ਨਹੀਂ ਚੱਲਣ ਤੇ ਪੈਸੇ ਖਰਚੇ ਆ, ਹੈ ਨਾ, ਦੁੱਖ ਵੀ ਹੁੰਦਾ ਕਿ ਹਾਏ ਇੰਨੀ ਦੂਰੋਂ ਮੰਗਾਏ ਆ। ਤੇ ਕੀ ਨਾ ਤੁਹਾਡੇ ਵੱਲ ਲਿਆਈਏ? ਕਿਉਂ, ਤੁਹਾਨੂੰ ਕੀ ਹੋਇਆ? ਲੋ ਜੀ, ਹੁਣ ਬਣਾਈਏ ਆਪਾਂ ਪ੍ਰਸ਼ਾਦੇ, ਕਿਉਂਕਿ ਖਾਣਾ ਆ ਫੁਲਕਾ। ਪਾਪਾ ਨੇ ਘੀਏ ਦੀ ਸਬਜ਼ੀ ਬਣਾ ਲਈ ਆ ਤੇ ਲਾਉਂਦੇ ਆ ਫੁਲਕੇ। ਹਨੇਰਾ ਕਿਤਨਾ ਪਿਆ। ਤੇ ਇਹ ਸੀ ਸਾਡਾ ਛੋਟਾ ਜਿਹਾ ਅੱਜ ਦਾ ਵਲੌਗ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਣਾਈਏ ਪ੍ਰਸ਼ਾਦੇ।